ਨੀ ਬੇਬੇ, ਮੇਰਾ ਤਾਂ ਕਾਲਜਾ ਬੜਾ ਦੁਖੀ ਜਾਂਦਾ।
ਅੱਛਾ, ਤੇ ਦਵਾਈ ਲੈ ਲੈਣੀ ਸੀ।
ਲੈਨੀ ਆ, ਗੋਲੀ ਖਾਧੀ ਨੀ ਅੱਜ, ਪਤਾ ਨੀ ਕਿਉਂ ਦੁਖੀ ਜਾਂਦਾ।
ਜਦੋਂ ਕੰਮ ਦਾ ਟਾਈਮ ਹੁੰਦਾ ਤਾਂ ਫਿਰ ਢਿੱਡ ਦੁਖਣ ਲੱਗ ਪੈਂਦੇ।
ਲੈ, ਕੰਮ ਤਾਂ ਬੇਬੇ ਸਾਰਾ ਕੀਤਾ ਪਿਆ, ਆਟਾ ਗੁੰਨਿਆ ਪਿਆ, ਸਬਜ਼ੀ ਬਣੀ ਪਈ ਐ, ਹੈਂ, ਭਾਂਡੇ ਮਾਂਜ ਤੇ ਹੁਣ ਮੈਂ ਕੱਲੇ ਉਹ ਮੰਜਾ ਚੱਕਣ ਵਾਲਾ ਆ ਬਸ।
ਗੱਲਾਂ ਨਾਲ ਸਾਰਾ ਹੀ ਕੁਛ ਹੋ ਜਾਂਦਾ ਹੈ, ਕੰਮ ਤਾਂ ਅਜੇ ਬਥੇਰੇ ਪਏ ਆ।
ਬਥੇਰੇ ਖਣੀ, ਤੂੰ ਤਾਂ ਆਖ ਦਿੰਨੀ ਆ ਵੀ ਰਾਤ ਨੂੰ ਵੀ ਕੰਮ ਹੀ ਲੱਗੀ ਰਵੇ ਉੱਠ ਕੇ, ਹਨਾ।
ਤੇ ਕੰਮ ਆ ਬੱਠਲ ਹੋ ਉੱਥੇ ਚੱਕ ਕੇ ਰੱਖਣੇ ਸੀ ਤੇ ਆ ਪਏ ਆ।
ਤੇ ਉਹ ਲੈ ਦੱਸ, ਉਹ ਤਾਂ ਮੈਂ ਹੁਣ ਰੱਖ ਦੂੰਗੀ, ਹੁਣ ਕੀ ਹੋ ਗਿਆ, ਬਿੱਲੀ ਸ਼ੱਕ ਮਾਰ ਗਈ?
ਮੰਜੇ ਖੜੇ ਕਰਨ ਵਾਲੇ ਪਏ।
ਉਹ ਵੀ ਮੈਂ ਕਰ ਦਿੰਨੀ ਆ, ਹੋਰ ਦੱਸ ਕੀ ਕਰਨਾ?
ਤੇ ਕੰਮ ਬਥੇਰੇ ਪਏ।
ਤੂੰ ਤਾਂ ਬਸ ਉਹੀ ਟਿਕਣ ਨਹੀਂ ਦੇਣਾ ਹੁੰਦਾ। ਲੈ ਮੈਂ ਕਰਕੇ ਆਵਾਂ ਮੰਜਾ ਖੜਾ।
ਮੰਜਾ ਕਰਿਆ ਕਰਾ, ਕੰਮ ਬਹੁਤ ਪਏ।
ਬੇਬੇ ਤਾਂ ਨਾ ਬਸ ਉਹੀ ਬੋੜੀ ਬੋੜੀ ਕਰੀ। ਲੈ ਬੱਠਲ ਉੱਥੇ ਪਏ ਆ, ਮੰਜਾ ਖੜਾ ਕਰਨ ਵਾਲਾ ਪਿਆ ਹੈ।
ਆ ਪੇਪਰ ਵੀ ਅੱਗੇ ਕਿੱਥੇ ਪਿਆ ਹੈਗਾ।
ਉਹੀ ਬਸ ਕਮਾਲ ਕਰੀ ਜਾਂਦੀ ਰਹਿੰਦੀ ਆ। ਐ ਨਹੀਂ ਸੋਚਦੀ ਮੈਂ ਆਖਿਆ ਮੇਰੇ ਦਰਦ ਹੁੰਦਾ। ਵਾਕਿਆ ਸੱਸਾਂ ਸੱਸਾਂ ਹੁੰਦੀਆਂ ਨੇ। ਹੂੰ, ਮੈਂ ਤਾਂ ਆਖਿਆ ਮੇਰਾ ਦਰਦ ਹੁੰਦਾ ਤੇ ਅੱਗੋਂ ਕਹਿੰਦੀ ਆ ਕਿ ਕੰਮ ਮਾਰੀ ਕਹਿੰਨੀ ਆ। ਬੇਬੇ ਵੀ ਹੱਦ ਹੀ ਆ। ਆਪਦੇ ਵਾਰੀ ਨਾ ਆਪਦਾ ਕੁਛ ਦੁਖਦਾ ਹੋਵੇ ਫੇਰ ਪਤਾ ਲੱਗੇ, ਦੂਜਿਆਂ ਦਾ ਕੀ ਹੈ। ਲੈ ਹੁਣ ਮੈਂ ਮੰਜੇ ਵੀ ਖੜੇ ਕਰਿਆ ਈ, ਦੱਸ ਹੋਰ ਕੀ ਕਰਨਾ, ਦੱਸ ਮੈਨੂੰ।
ਅਜੇ ਬਥੇਰੇ ਪਏ ਕੰਮ ਆ ਵੇਖਾ ਬਾਹਰ ਰੱਖਿਆ ਪਿਆ।
ਹੁਣ ਦੱਸ ਦੇ।
ਕੋਈ ਜਵਾਕ ਤੋੜ ਦੇਣਗੇ।
ਕੀ ਰੱਖਿਆ ਪਿਆ? ਲੈ ਦੱਸ, ਉਹਦਾ ਕੀ ਹੈ? ਲੈ ਉਹ ਤਾਂ ਹੁਣ ਚੱਕ ਦਿੰਨੀ ਆ ਮੈਂ। ਉਹੀ ਬੇਬੇ ਤੂੰ ਤਾਂ ਮੈਨੂੰ ਪੁਤਲੀ ਬਣਾ ਕੇ ਭਜਾਈ ਫਿਰਦੀ ਰਹਿਨੀ ਆ।
ਯਾਰ ਨਹੀਂ, ਆਖੇ ਆਖੇ ਤੇ ਚੱਕਦੀ ਹੈ ਨਾ।
ਆਖੇ ਤਾਂ ਹੁਣ ਨਹੀਂ ਕੰਮਾਂ ਕਾਰਾਂ ਦੇ ਵਿੱਚ ਯਾਦ ਆਉਂਦਾ।
ਲੈ ਬਸ, ਤੇ ਪਤਾ ਹੋਵੇ ਵੀ ਰੋਜ਼ ਦਾ ਕੰਮ ਮੈਂ ਕੀਤਾ ਤੇ ਮੈਂ ਕਰਨਾ ਹੈ।
ਨਹੀਂ, ਇੰਨਾ ਕੁ ਤਾਂ ਤੁਸੀਂ ਵੀ ਕਰ ਹੀ ਸਕਦੇ ਹੋ, ਇਹ ਤਾਂ ਨਹੀਂ ਭਾਰ ਹੈਗਾ, ਉੱਥੋਂ ਚੀਜ਼ ਚੱਕ ਕੇ ਤਾਂ ਸਾਈਡ ਤੇ ਰੱਖ ਹੀ ਸਕਦੇ ਹੋ।
ਮੈਂ ਤਾਂ ਆਟੋ ਦਾ ਕੰਮ ਛੱਡ ਹੀ ਦਿੱਤਾ ਸਾਰਾ ਕੁਝ।
ਹਾਂ ਤੇ ਫਿਰ ਰੋਬ ਕਾਹਤੋਂ ਮਾਰਦੀ ਹੁੰਨੀ ਆ?
ਤੇ ਰੋਜ਼ ਹੁਣ ਦੱਸਣਾ ਨੀ ਗਾ, ਆ ਪਿਆ ਕੰਮ, ਆ ਪਿਆ, ਆ ਪਿਆ, ਆ ਵੇਖ ਝਾੜੂ ਆ।
ਮੈਂ ਤਾਂ ਆਈ ਸਾਂ ਦੱਸਣ ਵੀ ਬੇਬੇ ਮੇਰਾ ਕਾਲਜਾ ਦੁਖੀ ਜਾਂਦਾ ਹੈ।
ਮੈਂ ਝਾੜੂ ਪਿਆ ਇੱਥੇ।
ਬੇਬੇ ਹੁਣ ਮੈਥੋਂ ਏਡੀ ਨੀ ਭੰਬੀਰੀ ਬਣਿਆ ਜਾਂਦਾ, ਆ ਝਾੜੂ ਪਿਆ ਤੇ ਉਹ ਫਲਾਨਾ ਪਿਆ, ਕੁਛ ਨਹੀਂ ਹੁੰਦਾ ਝਾੜੂ ਨੂੰ ਇੱਥੇ ਪਿਆ ਤਾਂ।
ਨਹੀਂ, ਜਦੋਂ ਤੂੰ ਝਾੜੂ ਲਾਉਣੀ ਆ ਉਦੋਂ ਪਤਾ ਨਾ ਆਪਾਂ ਚੀਜ਼ ਉੱਥੇ ਰੋਜ਼ ਰੱਖਦੇ, ਉੱਥੇ ਰੱਖੋ, ਉਹਦੇ ਪੈਰ ਲੱਗਦੇ ਆ।
ਹਾਂ, ਇਹਨਾਂ ਗੱਲਾਂ 'ਚ ਤਾਂ ਤੇਰਾ ਬੜਾ ਧਿਆਨ ਰਹਿੰਦਾ, ਪੈਰ ਲੱਗਦੇ ਆ। ਪੈਰ ਇੱਥੇ ਕੌਣ ਮਾਰੂਗਾ, ਇੱਕ ਪਾਸੇ ਪਿਆ ਵਧੀਆ।
ਇੱਕ ਪਾਸੇ ਕਿਉਂ ਪਿਆ? ਇੱਥੇ ਨਾਂਗਾ ਟੱਪ ਹੈ।
ਚੱਲ ਕੋਈ ਨੀ, ਰੋੜ ਕੇ ਉੱਠਣ ਲੱਗੀ ਪਰੇ ਕਰਦੀ, ਕੋਈ ਗੱਲ ਨੀ।
ਮੈਥੋਂ ਨੀ ਰੋੜੀ ਜਗ੍ਹਾ, ਮੈਂ ਤਾਂ ਆਪ ਪੈਰ ਲਾਵਾਂ ਝਾੜੂ ਨੂੰ ਜਾਰੇ।
ਹਾਂ, ਆਪ ਤੋਂ ਤਾਂ ਰੋੜੀ ਦਾ ਵੀ ਨੀ ਤੇਥੋਂ ਕੁਛ।
ਤੂੰ ਆਨੀ ਪੈਰ ਲਾ, ਮੈਂ ਕਾਹ ਤੋਂ ਲਾਵਾਂ?
ਆ ਲੈ ਹੁਣ ਜਵਾਕਾਂ ਨੇ ਸਿੱਟਿਆ ਵਿਚਾਲੇ।
ਤੇ ਪਹਿਲਾਂ ਮੈਂ ਇੱਥੇ ਪਿਆ ਸੀ, ਹੁਣ ਇੱਥੇ ਹੋ ਗਿਆ ਹੈ ਤਾਂ ਉੱਥੇ।
ਉਹੀ ਬਸ ਮੈਨੂੰ ਜਾਣ ਕੇ ਠਿੱਠ ਕਰਦੇ ਆ ਤੁਸੀਂ ਸਾਰੇ ਜਣੇ ਰਲ ਕੇ, ਹੈਂ। ਜਵਾਕ ਉਦੋਂ ਮੇਰਾ ਲਹੂ ਪੀਣ ਨੂੰ ਹੈਗੇ ਆ।
ਤੇ ਤੈਨੂੰ ਪਤਾ ਨਹੀਂ ਵੀ ਮੈਂ ਰੋਜ਼ ਕੰਮ ਕਰਦੀ, ਮੈਂ ਚੱਕ ਕੇ ਪਾਸੇ ਚੀਜ਼ ਰੱਖਾਂ।
ਬੇਬੇ ਮੈਥੋਂ ਨੀ ਰੱਖੀ ਜਾਂਦੀ, ਚੱਕ ਦਿਆ ਕਰ ਫਿਰ।
ਮੈਥੋਂ ਤਾਂ ਆਪ ਨੀ ਚੱਕੀ ਨਾ ਭਾਈ, ਮੈਂ ਕੀ ਕਰਾਂ?
ਹਾਂ ਤੇ ਫਿਰ ਉਹ ਨਿਗਾਹ ਰੱਖਦੀ ਆ ਵੀ ਕਿਹੜੀ ਚੀਜ਼ ਕਿੱਥੇ ਪਈ ਐ, ਤਾਂ ਤੇਰੀ ਬੜੀ ਨਿਗਾਹ ਰਹਿੰਦੀ ਆ।
ਮੈਂ ਤਾਂ ਜਦੋਂ ਕੰਮ ਕਰਦੀ ਸੀ ਨਾ, ਆਪਦਾ ਜਿੱਥੇ ਚੀਜ਼ ਹੁੰਦੀ ਸੀ ਉੱਥੇ ਰੱਖੀ ਦੀ ਸੀ। ਹੁਣ ਤੂੰ ਜਿੱਥੇ ਝਾੜੂ ਮਾਰਿਆ ਉੱਥੇ ਸਿੱਟਤਾ, ਜਿੱਥੇ ਬੱਠਲ ਪਿਆ ਉੱਥੇ ਬੱਠਲ ਪਿਆ, ਜਿੱਥੇ ਬਾਲਟੀ ਪਈ ਬਾਲਟੀ ਪਈ।
ਕੋਈ ਨੀ, ਚੱਕ ਦਿਆ ਕਰ ਫਿਰ, ਇੰਨੇ ਨਾਲ ਕੁਛ ਨੀ ਹੁੰਦਾ ਤੈਨੂੰ।
ਨਹੀਂ, ਮੈਥੋਂ ਨੀ ਚੱਕੀ ਆਓ, ਇਹਦਾ ਘਿਓ ਵਾਲਾ ਡੱਬਾ ਕਿੰਨੇ ਦਿਨ ਹੋ ਗਏ ਪਏ।
ਪਿਆ ਰਵੇ, ਮੈਂ ਕੀ ਕਰਾਂ? ਮੇਰੇ ਤਾਂ ਹੋਰ ਹੀ ਨਹੀਂ ਕੰਮ ਮੁੱਕਦੇ। ਮੈਂ ਤੈਨੂੰ ਐ ਦਰਦ ਕਹਿਤਾ ਹੁੰਦਾ ਤਾਂ ਤੂੰ ਉੱਤੋਂ 36 ਗੱਲਾਂ ਸੁਣਾਉਣ ਲੱਗ ਗਈ। ਐ ਨਹੀਂ ਆਖਿਆ ਵੀ ਪੁੱਤ ਦਰਦ ਹੁੰਦਾ, ਦਵਾਈ ਲੈ ਲੈ, ਝੱਟ ਪੈ ਜਾ, ਆਰਾਮ ਕਰ ਲੈ, ਤੜਕੇ ਦੀ ਲੱਗੀ ਆ, ਹੈਂ, ਉੱਤੋਂ ਨਿੱਕੇ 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 ਕੰਮ ਗਿਣਾਉਣ ਲੱਗ ਗਈ ਐ।
ਨਹੀਂ, ਉਹ ਡੱਬਾ ਤੂੰ ਕਿੰਨੇ ਵਾਰੀ ਪੌੜੀਆਂ ਤੇ ਚੜ੍ਹਦੀ?
ਕੋਈ ਨਹੀਂ, ਫਿਰ ਨਹੀਂ ਚੇਤਾ ਆਇਆ ਤਾਂ ਤੂੰ ਵੀ ਕਹਿ ਸਕਦੀ ਆ ਬੋਲ ਕੇ ਵੀ ਭਾਈ ਡੱਬਾ ਚੱਕ ਲੈ, ਅੱਜ ਜੋ ਦੱਸਣ ਲੱਗੀ ਆ ਮੈਨੂੰ।
ਨਹੀਂ, ਮੈਂ ਹੁਣ 2-3 ਦਿਨ ਹੋ ਗਏ ਵੇਖਿਆ ਤੂੰ ਚੱਕਦੀ ਆ ਕਿ ਨਹੀਂ ਚੱਕਦੀ, ਅੱਜ ਮੈਨੂੰ ਆਖਣਾ ਪਿਆ।
ਪਿਆ ਰਵੇ, ਮੈਥੋਂ ਨਹੀਂ ਚੱਕੀਦਾ, ਮੇਰੇ ਤਾਂ ਦਰਦ ਹੋਈ ਜਾਂਦਾ, ਮੈਂ ਤਾਂ ਦਵਾਈ ਲੈ ਕੇ ਆਉਣੀ ਆ।
ਦਵਾਈ ਆਪਣੀ ਨਹੀਂ ਪੂਰੀ ਆਉਂਦੀ ਬਾਈ।
ਤੇ ਹੁਣ ਫਿਰ ਕੀ ਕਰਾਂ? ਜੇ ਮੈਂ ਪੈਨੀ ਆ ਤਾਂ ਨਹੀਂ ਤੂੰ ਛੱਡਦੀ ਹੈ, ਫਿਰ ਆਖ ਦਿੰਨੀ ਆ ਪੂਰੀਆਂ ਪੂਰੀਆਂ ਦੀ, ਜੇ ਪੈਨੀ ਆ ਤਾਂ ਆਖ ਦਿੰਨੀ ਆ ਪਈ ਰਹਿੰਦੀ ਆ। ਹੈਂ, ਦਵਾਈ ਲੈ ਕੇ ਤੁਰੂੰ ਫਿਰੂੰਗੀ, ਲੈ ਦੱਸ ਹੋਰ ਮੈਂ ਕੀ
ਨਹੀਂ, ਤੜਕੇ ਰੋਟੀਆਂ ਪਕਾਈਆਂ ਸੀ ਨਾ, ਉਦੋਂ ਪੈਂਦੀ ਬੈਂ ਝੱਟ, ਜਦੋਂ ਆ ਜਾਂਦਾ ਬਾਹਰ ਉਹਨੂੰ ਕਹਿੰਦੀ ਵੀ ਭਾਈ ਮੈਨੂੰ ਦਵਾਈ ਲੈ ਕੇ ਚੱਲ, ਦਵਾਈ ਲੈ ਕੇ ਜਾਣੀ ਹੈ ਮੈਂ। ਹੁਣ ਜਦੋਂ ਦਿਨ ਛਿਪ ਜਾਂਦਾ, ਰੋਟੀਆਂ ਦਾ ਟਾਈਮ ਹੁੰਦਾ, ਉਦੋਂ ਦਰਦ ਹੁੰਦਾ, ਹੁਣ ਲਿਆਉਂ।
ਰੋਟੀਆਂ ਤੁਹਾਨੂੰ ਪਕਾ ਕੇ ਖਵਾਉਂਗੀ, ਕਾਹਤੋਂ ਇੰਨੀ ਉਹ ਟੈਨਸ਼ਨ ਲੈ ਗਈ ਬੇਬੇ? ਰੋਟੀਆਂ ਤਾਂ ਖਵਾ ਕੇ
ਰੋਟੀਆਂ ਤਾਂ ਮੈਨੂੰ ਵੀ ਪਤਾ ਪਕਾਵੇਂਗੀ, ਤੇ ਪਰ ਦਵਾਈ ਦਾ ਕੋਈ ਟਾਈਮ ਹੁੰਦਾ ਨਾ।
ਹੁਣ ਜਦੋਂ ਦੁਖਣਾ ਤੇ ਬੇਬੇ ਉਦੋਂ ਹੀ ਲਿਆਉਣੀ ਦਵਾਈ। ਹੁਣ ਮੇਰਾ ਦੁਖਦਾ ਢਿੱਡ ਤੇ ਮੈਂ ਹੁਣ ਹੀ ਮੰਗਣੀ ਦਵਾਈ, ਜਦੋਂ ਉਦੋਂ ਚੰਗੀ ਭਲੀ ਸਾਂ ਉਦੋਂ ਮੈਂ ਕੀ ਆਂਦੀ, ਦੱਸ।
ਨਹੀਂ ਤੇ ਤੜਕੇ ਤੇਰੇ ਦਵਾਈ ਢਿੱਡ ਨਹੀਂ ਦੁਖਦਾ ਸੀ?
ਮੈਥੋਂ ਨਹੀਂ ਤੇਰੇ ਨਾਲ ਜਿੱਦਿਆ ਜਾਂਦਾ, ਜਿੱਦਣ ਨੂੰ ਤਾਂ ਬੇਬੇ ਬਾਹਲੀ ਤਕੜੀ ਆ ਤੂੰ।
ਤੇ ਤਕੜੇ ਹੋਣਾ ਹੀ ਪੈਂਦਾ, ਕੀ ਕਰੀਏ ਫਿਰ ਮੇਰਾ
ਜਿੱਦਣ ਨੂੰ ਤਾਂ ਨਾ ਦਸਾਂ ਵਰਗੀ ਹੋ ਜਾਂਦੀ ਆ ਤੂੰ ਕੱਲੀ।
ਤੇ ਮੈਂ ਫਿਰ ਹੁਣ ਕੰਮ ਕੀਤਾ ਹੈ ਮੇਰਾ ਤਾਂ। ਕੂਜਾ ਬੱਠਲ ਚੱਕਣਾ ਨਾ ਚੱਕਣਾ, ਉੱਥੇ ਪੈ ਰਹਿਣਾ, ਆਪਾਂ ਤਾਂ ਬੁਰਾ ਲੱਗਦਾ। ਆ ਜਵਾਕਾਂ ਨੂੰ ਜਦੋਂ ਰਾਤ ਨੂੰ ਖੰਘ ਆਈ ਨਾ, ਤੇ ਉਦੋਂ ਆਖਣਾ ਕੋਲ ਦਵਾਈ ਕਿੱਥੇ, ਤੇ ਪਈ ਪੌੜੀਆਂ ਤੇ ਜਾਊਗੀ।
ਬੇਬੇ, ਇਹਦੇ ਨਾਲ ਨਹੀਂ ਆਰਾਮ ਆਉਂਦਾ, ਬਥੇਰੀਆਂ ਨੇ ਦਵਾਈਆਂ ਖੰਘ ਵਾਲੀਆਂ, ਕੋਈ ਇਹੀ ਤਾਂ ਨਹੀਂ ਮੈਂ ਦੇਈ ਜਾਂਦੀ। ਇਹ ਤਾਂ ਖਰਾਬ ਹੈਗੀ ਹੈ ਦਵਾਈ, ਇਹਦੇ ਨਾਲ ਤਾਂ ਆਰਾਮ ਨਹੀਂ ਆਉਂਦਾ, ਕੁਛ ਨਹੀਂ ਆਉਂਦਾ।
ਬਸ ਦੇਣ ਦੀ ਮਾਰੀ ਖਰਾਬ ਆ, ਕਦੇ ਦਵਾਈਆਂ ਵੀ ਖਰਾਬ।
ਤੇ ਫਿਰ ਦੇ ਦਿਆ ਕਰ, ਤੂੰ ਬੈਠੀ ਕੀ ਕਰਦੀ, ਦਵਾਈ ਵੀ ਨਹੀਂ ਦੇ ਸਕਦੀ?
ਮੈਥੋਂ ਤਾਂ ਲੈਂਦਾ ਹੀ ਨਹੀਂ ਜਵਾਕ, ਉਹ ਆਂਹਦਾ ਸਾਡੀ ਮੰਮੀ ਦਵਾਈ ਦੇਵੇ।
ਹਾਂ, ਗੱਲ ਤਾਂ ਇਹ ਵੀ ਮੰਮੀ ਦੇ ਹੱਥ ਹੀ ਗਾਨਾ ਬੱਧਾ ਸਾਰਾ, ਸਾਰਾ ਕੁਛ ਮੰਮੀ ਕਰੇ।
ਮੇਰੇ ਕੋਲ ਤਾਂ ਆਉਂਦਾ ਹੀ ਨਹੀਂ ਜਵਾਕ।
ਆਪ ਤਾਂ ਐਂ ਕਹਿ ਕੇ ਸਾਰ ਦਿੰਦੀ ਆ, ਮੇਰੇ ਕੋਲੇ ਕਿਹੜਾ ਆਉਂਦੇ ਨੇ, ਮੇਰੇ ਕੋਲ ਕਿਹੜਾ ਆਉਂਦੇ ਨੇ।
ਚੱਲ ਫਿਰ ਹੁਣ ਚੰਗਾ ਚੱਕ ਕੇ ਮਾਰਿਆ ਕਰ ਬਾਹਰ ਖਾਲ ਚ, ਦਿਸੇ ਤਾਂ ਨਾ।
ਮੈਨੂੰ ਨਹੀਂ ਪਤਾ, ਤੂੰ ਤੇ ਜਿੱਦਣ ਨੂੰ ਵੀਹਾਂ ਵਰਗੀ ਆ ਬੇਬੇ।
ਤੇ ਸਾਰੇ ਜਿੱਦ, ਤੂੰ ਕਿਹੜਾ ਘੱਟ ਜਿੱਦੀ ਆਂ?
ਸਾਰਾ ਦਿਨ ਬੁੜਬੁੜ ਲੱਗੀ ਰਹੂਗੀ, ਊਂ ਤਾਂ ਆਖ ਦੂਗੀ ਲੈ ਮੇਰਾ ਸਿਰ ਦੁਖਦਾ, ਮੇਰੇ ਗੋਡੇ ਦੁਖਦੇ ਨੇ, ਜਿੱਦਣ ਵਾਰੀ ਨਹੀਂ ਤੇਰਾ ਕੁਛ ਦੁਖਦਾ।
ਤੇ ਅੰਦਰ ਜਾ ਕੇ ਬੜਬੜ ਕਰਨ ਲੱਗੀ, ਬਾਹਰ ਆ।
ਉਦੋਂ ਤਾਂ ਬਥੇਰਾ ਜਿੱਦ ਲੈਨੀ ਆ ਤੂੰ।
ਬਾਹਰ ਆ ਜਾ।
ਆ ਜਾ ਬਾਹਰ, ਫਿਰ ਕੀ ਕਰ ਦੇਂਗੀ? ਬਾਹਰ ਆ ਜਾ ਤੂੰ ਕੇਰਾਂ ਵੱਡੀ, ਫਿਰ ਤਾਂ ਮੈਂ ਨਹੀਂ, ਮੇਰੇ ਗੋਲੀ ਮਾਰ ਦੇਂਗੀ ਤੂੰ।
ਹੁਣ ਲੜਾਈ ਕਰਨ ਨੂੰ, ਪਤਾ ਨਹੀਂ ਸਬਜ਼ੀ ਦਾ ਤਿਆਰ ਕੀਤਾ ਕਿ ਨਹੀਂ ਕੀਤਾ।
ਆਂਦੀ ਹੈ ਵੱਡੀ ਹੈ ਸਾਰਾ ਦਿਨ ਲਹੂ ਪੀ ਲੈਂਦੀ ਮੇਰਾ। ਹਾਂ ਪੁੱਤ, ਹਾਂ ਪੁੱਤ, ਚੱਲ ਚੱਲ ਤੂੰ।
ਦਿੰਨੀ ਆ। ਸਾਰਾ ਦਿਨ ਤਾਂ ਮੇਰਾ ਲਹੂ ਪੀ ਰੱਖਦੇ ਹੋ ਤਾਂ ਬੇਬੇ ਨੂੰ ਦਿਸਦਾ ਨਹੀਂ। ਹੁਣ ਸਬਜ਼ੀ ਚੀਰ ਦੇ।
ਨਾ, ਸਬਜ਼ੀ ਸੁਬਜ਼ੀ ਮੈਥੋਂ ਨੀ ਚੀਰੀ, ਹੁਣ ਠੰਡ ਹੋ ਗਈ।
ਲੈ ਦੱਸ ਬੇਬੇ, ਅੱਜ ਮੈਂ ਵੀ ਨਹੀਂ ਧਰਦੀ ਜੇ ਤੂੰ ਨਹੀਂ ਚੀਰਨੀ।
ਨਾ ਧਰ ਬਈ, ਮੈਂ ਤਾਂ ਕੜੱਲਾਂ ਪੈਂਦੀਆਂ ਹੱਥਾਂ 'ਚ, ਮੈਥੋਂ ਨਹੀਂ ਚੀਰੀ ਦੀ।
ਕੋਈ ਨਹੀਂ, ਖਾ ਲਈਂ ਫਿਰ ਤੂੰ ਵੀ ਸਬਜ਼ੀ ਨਾਲ ਰੋਟੀਆਂ, ਮੈਂ ਵੀ ਚਟਨੀ ਕਰਕੇ ਰੱਖ।
ਕੋਈ ਨਹੀਂ, ਮੈਂ ਤਾਂ ਉੱਤੇ ਧਰੂੰਗੀ ਮੱਖਣੀ ਤੇ ਵਿੱਚ ਪਾਉਂ ਸ਼ੱਕਰ, ਖਾ ਕੇ ਰੋਟੀ ਪਰੇ ਹੂੰ, ਇਹ ਸੋਨੀ ਸਵਾਦ।
ਤੇ ਮੈਂ ਰੋਟੀਆਂ ਵੀ ਨਹੀਂ ਪਕਾਉਂਦੀ ਫਿਰ, ਖਾ ਲਾ ਤੂੰ ਸ਼ੱਕਰਾਂ ਨਾਲ ਜਿਹੜੀਆਂ ਖਾਣੀਆਂ ਮੱਖਣੀਆਂ ਨਾਲ।
ਨਾ ਭਾਈ, ਪਕਾਈ।
ਫੜਾ ਪੁੱਤ, ਵੱਜ ਜੂਗੀ।
ਆਪਾਂ ਤਾਂ ਰੋਟੀ ਖਾ ਲਈ ਆ ਪਹਿਲੀਆਂ ਚ ਹੀ।
ਬਸ ਫਿਰ ਮੈਥੋਂ ਵੀ ਨਹੀਂ ਧਰੀ ਜਾਂਦੀ ਸਬਜ਼ੀ।
ਚੱਲ ਨਾ ਧਰ, ਪੈ ਜਾ ਆਰਾਮ ਨਾਲ।
ਬਸ ਪਈ ਆ ਮੈਂ ਤਾਂ।
ਹਾਂ।
ਅੱਜ ਖਾ ਲਈਂ ਫਿਰ ਤੂੰ ਵੀ ਮੱਖਣੀਆਂ ਨਾਲ ਜਿਹੜੇ ਖਾਣੇ ਪਰੌਂਠੇ।
ਤੇ ਮੈਂ ਤਾਂ ਲਾਹ ਕੇ ਇੱਕ ਰੋਟੀ ਤੇ ਉੱਤੇ ਰੱਖੂੰ ਮੱਖਣੀ ਵਿੱਚ।
ਐਵੇਂ ਲਾਹ ਲੇਂਗੀ ਜਦੋਂ ਮੈਂ ਆਟਾ ਹੀ ਨਾ ਗੁੱਧਾ?
ਤੇ ਆਟਾ
ਕਿਵੇਂ ਲਾਹ ਲੇਂਗੀ? ਉਦੋਂ ਤਾਂ ਤੇਰੇ 'ਚ ਬੜੀ ਜਾਨ ਆ ਜਾਊਗੀ, ਗੁੰਨ ਲੂਗੀ ਆਟਾ ਵੱਡੀ।
ਤੁਸੀਂ ਆਪਦੀਆਂ ਪਕਾ ਕੇ ਖਾਓ, ਮੈਂ ਆਪਦੀਆਂ ਪਕਾ ਕੇ ਖਾਂਦੀ। ਐਂ ਥੋੜ੍ਹਾ ਆ ਵੀ ਜੇ ਹੁਣ ਕੰਮ ਮੈਂ ਕਰਾਂ ਤਾਂ ਫੇਰ ਹੀ ਰੋਟੀ।
ਕੰਮ ਕਰਨ ਨੂੰ ਤੂੰ ਸਬਜ਼ੀ ਨਹੀਂ ਚੀਰ ਸਕਦੀ, ਹੈਂ?
ਨਾ, ਮੈਂ ਨਹੀਂ ਚੀਰਦੀ।
ਲੈ ਦੱਸ, ਹੁਣ ਕੋਈ ਸੁਣ ਲੈ ਵੀ ਬੈਠੀ ਭਲਾ ਦੱਸ ਸਬਜ਼ੀ ਵੀ ਨਹੀਂ ਚੀਰ ਸਕਦੀ ਵੀ ਮੈਂ ਸਾਰਾ ਦਿਨ ਜਵਾਕਾਂ ਨੂੰ ਸਾਂਭਦੀ ਆ।
ਬਈ ਮੇਰੇ ਤਾਂ ਠੰਡ ਨਾਲ ਕੜੱਲਾਂ ਪਈ ਜਾਂਦੀਆਂ ਹੱਥਾਂ 'ਚ।
ਹਾਂ, ਮੇਰੇ ਨਹੀਂ ਕੁਛ ਹੁੰਦਾ, ਜਿਹੜੇ ਤੜਕੇ ਤੋਂ ਉੱਠਦੀ ਆਂ ਸਾਰਿਆਂ ਦੀ ਫਿਕਰ ਹੁੰਦੀ ਆ, ਬੌਕਰ ਫੇਰ ਲਾ, ਪੋਚਾ ਲਾ ਲਾ, ਝਾੜੂ ਲਾ ਲਾ, ਲੀੜੇ ਧੋ ਲਾ, ਹੈਂ, ਆਟਾ ਗੁੰਨ ਲਾ, ਚਾਹ ਬਣਾ ਲਾ।
ਤੁਹਾਡਾ ਕੰਮ ਆ, ਤੁਸੀਂ ਕਰਨਾ ਨਹੀਂ?
ਹਾਂ, ਮੇਰੇ ਕਿਹੜਾ ਹੱਥ ਤੇ ਲਿਖਿਆ ਵੀ ਮੈਂ ਹੀ ਕਰਨਾ? ਤੂੰ ਸਬਜ਼ੀ ਵੀ ਨਹੀਂ ਚੀਰ ਸਕਦੀ?
ਆਪਾਂ ਤਾਂ ਸਾਰਾ ਕਰਕੇ ਤੇ ਸਾਰੇ ਫਾਰਗ ਹੋਏ ਹੋਏ ਆ, ਹੁਣ ਕੋਈ ਕਰੇ ਨਾ ਕਰੇ। ਜਦੋਂ
ਬਸ ਫਿਰ ਸਬਜ਼ੀ ਚੀਰ ਦੇ ਚੁੱਪ ਕਰਕੇ।
ਨਾ, ਸਬਜ਼ੀ ਨਹੀਂ ਮੈਥੋਂ ਚੀਰੀ।
ਨਹੀਂ ਚੀਰੀ ਦੀ ਤਾਂ ਵਿਹੜੇ 'ਚ ਵੇਖੀ ਜਾਂਦੀ, ਹੁਣ ਮੈਥੋਂ ਵੀ ਨਹੀਂ ਚੀਰੀ ਜਾਂਦੀ। ਆ ਪਈ ਆ, ਮੈਂ ਵੀ ਨਹੀਂ ਚੀਰਦੀ, ਫੜ ਦਫਾ ਹੋਵੇ, ਮੈਂ ਕੀ ਕਰਾਂ?
ਹਾਂ।
ਸਾਰਾ ਦਿਨ ਹੈ, ਸਬਜ਼ੀ ਵੀ ਨਹੀਂ ਤੂੰ ਚੀਰ ਸਕਦੀ।
ਕੀ ਕੰਮ ਹੈਗਾ? ਅੱਧੇ ਘੰਟੇ ਦਾ ਕੰਮ ਆ ਜਿਹੜਾ ਤੂੰ ਕੰਮ, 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 ਕੰਮ ਕਰਦੀ ਫਿਰਦੀ।
ਤੇ ਫਿਰ ਕਰਦੀ ਨਹੀਂ ਉੱਠ ਕੇ? ਅੱਧੇ ਘੰਟੇ ਦਾ ਤੈਨੂੰ ਲੱਗਦਾ।
ਮੈਂ ਤਾਂ 50 ਸਾਲਾਂ ਦਾ
ਅੱਧੇ ਘੰਟੇ 'ਚ ਤਾਂ ਪੋਚਾ, ਕਿਸੇ ਦਾ ਨਾ ਪੋਚਾ ਹੀ ਲੱਗਦਾ ਕੱਲਾ, ਜਿਹੜਾ ਤੂੰ ਕਹਿੰਨੀ ਅੱਧੇ ਘੰਟੇ ਦਾ ਕੰਮ ਆ।
ਮੇਰੀ ਗੱਲ ਸੁਣ, ਹੁਣ ਤਾਂ ਫੇਰਦੀਆਂ ਨਾ ਤੁਸੀਂ ਪੋਚਾ, ਫਰਸ਼, ਤੇ ਜਦੋਂ ਸਾਡੇ ਟਾਈਮ ਸੀ ਨਾ, ਪਹਿਲਾਂ ਤਾਂ ਤਲੀਆਂ ਦੇਣੀਆਂ ਅੱਧੇ ਘੰਟੇ 'ਚ, ਤੇ ਅੱਧੇ ਘੰਟੇ 'ਚ ਫੇਰ ਦਿੰਦੀਆਂ ਸੀ ਗੋਹਾ ਮਿੱਟੀ।
ਹਾਂ, ਤੇ ਫੇਰਦੀਆਂ ਵੀ ਤਾਂ 20 ਦਿਨਾਂ ਬਾਅਦ ਸੀ, ਨਿੱਤ ਕਰਨਾ ਪੈਂਦਾ ਉੱਥੇ
ਤੇ ਨਿੱਤ ਹਿਸਾਬ ਆ। ਇਹ ਤਾਂ ਫਰਸ਼ ਮਾਰੀ ਬੱਧੀ ਵੀ ਤੇ ਉੱਤੇ ਮਾਰਿਆ ਪੋਚਾ ਤੇ ਚੱਲ।
ਹਾਂ, ਬਸ ਬੈਠੇ ਨੂੰ ਲੱਗਦਾ ਮਾਰਿਆ ਪੋਚਾ, ਜਦੋਂ ਮਾਰਦੀ ਨਾ ਉਦੋਂ ਪਤਾ ਲੱਗਦਾ।
ਹਾਂ, ਬੜਾ ਕੰਮ ਹੈਗਾ ਇਹ।
ਪੰਜ ਛੇ ਤਾਂ ਕਮਰੇ ਹੀ ਬਣ ਜਾਂਦੇ ਨੇ ਤੇ ਕਿੱਡਾ ਵਿਹੜਾ।
ਹੁਣ
ਪੋਚਾ ਲਾਉਂਦੇ ਨੂੰ ਘੰਟਾ ਲੱਗ ਜਾਂਦਾ।
ਰੋਟੀਆਂ ਸਿਲੰਡਰ ਤੇ ਪਕਾਉਣੀਆਂ, ਅਸੀਂ ਚੁੱਲ੍ਹਿਆਂ ਤੇ ਪਕਾਉਂਦੀਆਂ ਸੀ।
ਹੁਣ ਮੈਥੋਂ ਤਾਂ ਨਹੀਂ ਚੁੱਲ੍ਹਿਆਂ ਤੇ ਪੱਕਦੀਆਂ, ਕਿਤੇ ਤੇਰਾ ਇਰਾਦਾ ਹੋਵੇ ਵੀ ਚੁੱਲ੍ਹੇ ਤੇ ਲਾਵੇ, ਮੈਂ ਤਾਂ ਨਹੀਂ ਲਾਉਂਦੀ।
20-20 ਤੌੜੇ ਪਾਣੀ ਦੇ ਆਉਂਦੇ ਸੀ, ਕੱਸੀ ਤੇ ਲੀੜੇ ਧੋਣ ਜਾਣਾ।
ਹੁਣ ਜਦੋਂ ਘਰੇ ਫਿਲਟਰ ਲੱਗਿਆ ਤੇ ਮੈਂ ਪਾਣੀ ਕਿੱਥੋਂ ਲੈ ਆਵਾਂ, ਦੱਸ?
ਤੇ ਫਿਰ ਕੰਮ ਦਾ ਕੀ ਹੈ? ਕੰਮ ਤਾਂ ਹੈ ਹੀ।
ਹੁਣ ਹਾਂ, ਉਹੋ ਜਿਹੇ ਕੰਮ ਹੈ ਨਹੀਂ ਨਾ, ਪਹਿਲਾਂ ਇੱਕ ਵਾਰੀ ਬੋਕਰ ਮਾਰ ਦਿੰਦੀਆਂ ਸੀ, ਹੈਂ, ਤੇ ਸਾਰਾ ਦਿਨ ਉਵੇਂ ਪੈ ਰਹਿੰਦੇ ਸੀ। ਹੁਣ ਚਾਰ ਵਾਰੀ ਤੇ ਝਾੜੂ ਹੀ ਕੱਢਣਾ ਪੈਂਦਾ ਪਹਿਲੀ ਗੱਲ।
ਉਹ ਤਾਂ ਹੁਣ ਆ ਸ਼ੌਂਕ ਨਾਲ ਲੱਗੇ ਰਹਿੰਦੀਆਂ, ਅਸੀਂ ਇੱਕ ਵਾਰ ਮਿੱਟੀ ਫੇਰਦੀਆਂ ਸੀ ਤੇ ਇੱਕ ਵਾਰ ਹੀ ਝਾੜੂ ਫੇਰਦੀਆਂ ਸੀ ਨਾ, ਤੇ ਭਾਵੇਂ ਭੁੰਜੇ ਧਰ ਕੇ ਖਾ ਲਾ ਰੋਟੀ।
ਉਹ ਜ਼ਮਾਨੇ ਗਏ ਬੇਬੇ, ਉਦੋਂ ਹੈ ਨਹੀਂ ਸੀ ਇੰਨਾ, ਖਿਲਾਰੇ ਵੀ ਨਹੀਂ ਸੀ ਪਾਉਂਦੇ ਜਵਾਕ। ਤੂੰ ਤਾਂ ਪੁਰਾਣੀਆਂ ਗੱਲਾਂ ਲੈ ਕੇ ਬਹਿ ਜਾਂਦੀ ਆ।
ਤੇ ਪੁਰਾਣੀਆਂ ਗੱਲਾਂ ਹੀ ਕਰਨੀਆਂ ਜਦੋਂ ਅਸੀਂ ਕੀਤਾ। ਹੁਣ ਜਿੱਥੇ ਚੀਜ਼ ਕਰਦਾ ਚੀਜ਼ ਸਿੱਟੀ ਹੁੰਦੀ ਆ, ਪਈ ਹੁੰਦੀ ਆ, ਅਸੀਂ ਕਦੇ ਨਹੀਂ ਸੀ ਐਂ ਸਿੱਟੀਆਂ।
ਤੇ ਉਦੋਂ ਹੁੰਦਾ ਵੀ ਕੀ ਸੀਗਾ? ਕੱਲੇ ਮੰਜੇ ਹੁੰਦੇ ਸੀ ਖੜੇ ਕਰਨ ਵਾਸਤੇ, ਖੜੇ ਕਰ ਦਿੰਦੀਆਂ ਸੀ ਤੇ ਬਿਸਤਰੇ ਚੱਕ ਕੇ ਅੰਦਰ ਸਾਂਭ ਦਿੰਦੀਆਂ ਸੀ। ਹੋਰ ਕੀ ਹੁੰਦੇ ਸੀ ਪਹਿਲਾਂ?
ਤੇ ਹੁਣ ਕੀ ਹੈ? ਕੰਮ ਤਾਂ ਉਹੀ ਹੈ।
ਐਵੇਂ ਲੱਗਦੇ
ਹੁਣ ਕੰਬਲ ਲੈ ਲਈਏ, ਬਸ ਇੰਨਾ ਫਰਕ।
ਹੁਣ ਤਾਂ ਨਾ ਬਸ ਉਹੀ ਸੱਸਾਂ ਨੂੰ ਤਾਂ ਉਹੀ ਬਸ ਉਹ ਚਾਹੀਦੀ ਹੁੰਦੀ ਆ, ਪਤਾ ਨਹੀਂ ਕਿਉਂ ਨਹੀਂ ਸਮਝਦੀਆਂ ਵੀ ਕੰਮ ਹੈ ਨਹੀਂ। ਐਂ ਜਦੋਂ ਆਪ ਨੂੰ ਇੱਕ ਦਿਨ ਕਰਨਾ ਪਏ, ਕਹਿਣਗੀਆਂ ਮੈਂ ਤਾਂ ਥੱਕ ਗਈ, ਜਿੱਦੇ ਕਿਤੇ ਪੇਕਿਆਂ ਨੂੰ ਉੱਠ ਜਾਈਏ, ਤੇ ਜਦੋਂ ਘਰੇ ਹੁੰਦੀਆਂ ਉਦੋਂ ਆਖ ਦਿੰਦੀਆਂ ਕੰਮ ਹੀ ਹੈ ਨਹੀਂ।
ਕੰਮ ਹੈ ਹੀ ਨਹੀਂ ਗਾ, ਮੈਨੂੰ ਤਾਂ ਕੋਈ ਦੀਂਹਦਾ ਨਹੀਂ ਗਾ ਕੰਮ ਆ। ਰੋਟੀਆਂ ਦੋ, ਸਬਜ਼ੀ ਬਣਾ ਲਈ, ਰੋਟੀ ਬਣਾ ਲਈ, ਬਸ ਆਹੀ ਕੰਮ।
ਹਾਂ, ਬਸ ਤਾਂ ਕੰਮ ਪਿੱਛੇ ਮੇਰੇ ਨਾਲ ਜਿੱਦਦੀ ਰਿਹਾ ਕਰ। ਪਤਾ ਨਹੀਂ ਤੂੰ ਕੀ ਮੈਨੂੰ ਫਾਹੇ ਲਾਉਣਾ। ਤੂੰ ਤਾਂ ਆਖ ਦਿੰਦੀ ਨਾ ਸਾਰਾ ਦਿਨ ਫਾਹੇ ਲੱਗੀ
ਮੈਂ ਤਾਂ ਅਜੇ ਟੋਕਿਆ ਨੀ ਗਾ। ਕਦੇ ਵੇਖੀ ਹੈ ਤੇਰੇ ਬਾਂਹ 'ਚ ਬੰਗ ਪਾਈ? ਕਦੇ ਵੇਖਿਆ? ਨਾ ਤਾਂ ਤੇਰੇ ਕਦੇ ਵੇਖੀਆਂ ਬੰਗਾਂ ਪਾਈਆਂ, ਨਾ ਤੇਰੇ ਕਦੇ ਵੇਖਿਆ ਸੰਦੂਰ, ਨਾ ਤੇਰੇ ਕੰਨਾਂ 'ਚ ਕਦੇ ਵੇਖਿਆ।
ਬੇਬੇ, ਨਹੀਂ ਚਿੱਤ ਕਰਦਾ, ਕੰਨ ਮੇਰੇ ਦੁਖਣ ਲੱਗ ਜਾਂਦੇ ਨੇ। ਬੰਗਾਂ ਮੈਂ ਵੈਸੇ ਨਹੀਂ ਪਾਉਂਦੀ ਹੈਗੀ, ਮੈਨੂੰ ਨਹੀਂ ਸ਼ੌਂਕ ਹੈਗਾ ਬੰਗਾਂ
ਤੇ ਸ਼ੌਂਕ ਨਹੀਂ, ਫਿਰ ਤੈਨੂੰ ਵਹੁਟੀ ਕੌਣ ਆਖੇ? ਅਗਲਾ ਕਹਿੰਦਾ ਗੋਹੇ ਕੂੜੇ ਵਾਲੀ ਹੈ।
ਆਖੀ ਜਾਣ ਦੇ।
ਹਾਂ।
ਆ ਲਿਆ ਕੇ ਨਹੀਂ ਦਿੰਦਾ ਬੰਗਾਂ ਮੈਨੂੰ। ਕਿੰਨੇ ਵਾਰੀ ਕਿਹਾ ਮੈਂ ਤੈਨੂੰ ਚੂੜੀਆਂ ਚੜਾ ਦੇ ਮੈਨੂੰ।
ਸਮਾਨ ਪਿਆ, ਚੂੜੀਆਂ ਲਿਆਵਾਂ ਚੱਕ ਕੇ? ਕਿੰਨੀਆਂ ਪਈਆਂ, ਪਾਉਣੀਆਂ ਹੀ ਨਹੀਂ ਜਦੋਂ।
ਉਹ ਖੁੱਲੀਆਂ ਨੇ।
ਖੁੱਲੀਆਂ ਨੇ।
ਚੱਜ ਦੀਆਂ ਲਿਆ ਕੇ ਦੇਵੇਂਗਾ ਤਾਂ ਮੈਂ ਪਾਵਾਂ ਨਾ।
ਖੁਦ ਲੈ ਕੇ ਆਉਂਦੀ ਹੈ ਤੂੰ।
ਜਿਹੜੀਆਂ ਕੰਮ ਕਰਦੀਆਂ ਤੇ ਉਹਨਾਂ ਦਾ ਵੀ ਟੌਰ ਕੱਢਿਆ ਹੁੰਦਾ। ਮੈਂ ਤਾਂ ਵੇਖ ਵੇਖ ਕੇ ਗੁੱਸਾ ਚੜ੍ਹੀ ਜਾਂਦਾ ਤੇ ਪਰ ਹੁਣ ਕਰਾਂ ਕੀ?
ਉਦੋਂ ਮੇਰਾ ਦੋਸਤ ਆਇਆ ਸੀ ਨਾਲ, ਮੈਨੂੰ ਕਹਿੰਦਾ ਦੱਸਿਆ ਹੀ ਨਹੀਂ ਆ ਤੇਰੀ ਭੈਣ ਆ।
ਹਾਂ, ਕਹਿੰਦਾ ਸੀ ਤੈਨੂੰ ਤਾਂ ਵੱਡੇ ਨੂੰ ਭੈਣ ਆ, ਚੂੜੀਆਂ ਨਾ ਪਾਵਾਂ ਤਾਂ ਭੈਣ ਲੱਗਦੀ।
ਮੇਰੀ ਘਰ ਵਾਲੀ ਆ, ਭੈਣ ਤਾਂ ਮੇਰੀ ਹੈ ਹੀ ਨਹੀਂ ਕੋਈ।
ਜੇ ਚੂੜੀਆਂ ਪਾ ਲੂੰ ਤਾਂ ਫਿਰ
ਐਵੇਂ ਆ ਬਈ ਲੋਕੀ ਢੇਡਾਂ ਕਰਦੇ।
ਨਹੀਂ ਸੀਗਾ, ਸਿੰਪਲ ਬਣੀ ਤੁਰੀ ਫਿਰਦੀ ਸੀਗੀ।
ਤੇ ਲੀੜੇ ਵੀ
ਚੱਲ ਕੋਈ ਨਹੀਂ, ਕੱਲ ਨੂੰ ਮੈਂ ਪੂਰਾ ਹਾਰ ਸ਼ਿੰਗਾਰ ਕਰਕੇ ਬੈਠੂੰਗੀ, ਫੇਰ ਵੇਖਦੀ ਆ ਤੁਸੀਂ ਮੇਰੇ ਨਾਲ ਨਹੀਂ ਲੜਦੇ ਮਾਂ ਪੁੱਤ।
ਲੜਦੇ ਨਹੀਂ ਗੇ ਅਸੀਂ, ਕਦੋਂ ਲੜਦੇ ਨੇ ਨਾ? ਅਸੀਂ ਲੜ ਸਕਦੇ?
ਲੜੀ ਤਾਂ ਜਾਂਦੇ ਰਹਿੰਦੇ ਹੋ। ਹੁਣ ਉਹ ਕਹਿੰਦੀ ਤੂੰ ਕੰਮ ਨਹੀਂ ਕਰਦੀ, ਤੂੰ ਆ ਗਿਆ ਤੂੰ ਮੇਕਅਪ ਨਹੀਂ ਕਰਦੀ। ਲੈ ਦੱਸ, ਮੇਰਾ ਨਹੀਂ ਚਿੱਤ ਕਰਦਾ ਮੇਕਅਪ ਕਰਨ ਨੂੰ।
ਨਹੀਂ, ਚਿੱਤ ਨੂੰ ਤੇਰੇ ਕੀ ਹੋਇਆ?
ਬਸ ਮੈਨੂੰ ਐਂ ਵਧੀਆ ਲੱਗਦਾ ਰਹਿਣਾ ਕੁੜੀ ਚਿੜੀ ਬਣ ਕੇ।
ਅੱਛਾ, ਤੇ ਫਿਰ ਵਿਆਹ ਕਾਹਤੋਂ ਕਰਾਇਆ ਸੀ? ਕੁੜੀ
ਜਾ ਲਾ ਕੇ 5-6 ਹਜ਼ਾਰ ਮੈਨੂੰ ਲਿਆ ਕੇ ਦੇ ਸਾਰਾ ਸਮਾਨ।
ਤੇ ਮੈਂ ਤਾਂ 10,000 ਵੀ ਲਾ ਦੂੰ ਤੇ ਇੱਥੇ ਲੱਗਣਾ ਨਹੀਂ।
ਮੈਥੋਂ ਲਿਆ ਕੇ ਦੇ ਮੈਨੂੰ ਸਾਰਾ।
ਜਿਹੜਾ ਪਹਿਲਾਂ ਵਾਲਾ ਪਿਆ ਉਹ ਤਾਂ ਲਾ ਲਾ।
ਨਹੀਂ ਚੱਲੇ।
ਹੁਣ ਤੂੰ ਆ ਗਿਆ ਚੜ੍ਹ ਚੜਾ ਕੇ, ਅੱਜ ਤੈਨੂੰ ਮੇਕਅਪ ਦੀ ਯਾਦ ਆ ਗਈ ਹੈ, ਜੇ ਬੇਬੇ ਬੋਲੀ ਜਾਂਦੀ ਹੈ ਤਾਂ ਮੇਰੇ ਨਾਲ।
ਨਹੀਂ, ਚੱਲ ਸ਼ਹਿਰ ਸਵੇਰੇ, ਜਿੰਨਾ ਮਰਜ਼ੀ ਚੱਕ ਸਮਾਨ ਤੇ।
ਚੱਲ ਮੈਨੂੰ ਸਵੇਰੇ ਦਵਾ ਕੇ ਲਿਆ ਤੇ ਮੈਂ ਸੱਜਰੀ ਵਿਆਹੀ ਬਣ ਕੇ ਰਿਹਾ ਕਰੂੰਗੀ।
ਨਹੀਂ, ਕਿੰਨਾ ਟਾਈਮ ਹੋ ਗਿਆ ਵਿਆਹ ਨੂੰ, ਉਦੋਂ ਦੀ ਤਾਂ ਰਹੀ ਨਹੀਂ।
ਉਹ ਚਿੱਤ ਨਹੀਂ ਕਰਦਾ ਗਾ ਵਿਚਾਰੀ ਦਾ।
ਹੁਣ ਜਦੋਂ ਨਹੀਂ ਮੈਨੂੰ ਬਾਹਲਾ ਮੇਕਅਪ ਪਸੰਦ ਤੇ ਮੈਂ ਐਂ ਹੀ ਰਹਿਣਾ। ਇਹ ਕਰਦਾ ਤਾਂ। ਸਵੇਰੇ ਮੈਨੂੰ ਸਮਾਨ ਦਵਾ ਕੇ ਲਿਆ ਸਾਰਾ, ਫਿਰ ਮੈਨੂੰ ਸਵੇਰੇ ਜਾ ਕੇ ਨਾ ਸਾਰਾ ਸਮਾਨ ਦਵਾ ਕੇ ਲਿਆਈਂ, ਜੇ ਮੈਂ ਨਾ ਲਾਵਾਂ ਫੇਰ ਕਹੀਂ ਤੂੰ ਮੈਨੂੰ ਵੀ ਤੂੰ ਲਾਉਂਦੀ ਨਹੀਂ
ਮੰਮੀ, ਐਵੇਂ ਪੈਸੇ ਲਾਉਣ ਦੀ ਕੋਈ ਲੋੜ ਨਹੀਂ ਹੈਗੀ, ਮੈਨੂੰ ਪੈਂਟ ਸ਼ਰਟ ਦਵਾ ਕੇ ਲਿਆਈਂ।
ਕਿਉਂ?
ਲਾਉਣਾ ਤਾਂ ਹੈ ਨਹੀਂ।
ਲਾਉਂਗੀ, ਮੈਨੂੰ ਸਮਾਨ ਚਾਹੀਦਾ। ਹੁਣ ਤੁਸੀਂ ਕਹਿੰਦੇ ਨਾ ਲਾਉਂਦੀ ਨਹੀਂ ਕੁਛ, ਹੁਣ ਮੈਂ ਲਾ ਕੇ ਦਿਖਾਉਂਗੀ।
ਜਿਹੜਾ ਅੰਦਰ ਪਿਆ ਉਹ ਲਾ ਲਾ।
ਉਹ ਤਾਂ ਪੁਰਾਣਾ, ਮੈਂ ਤਾਂ ਨਵਾਂ ਲੈਣਾ।
ਕੱਪੜੇ ਲਿਆ ਕੇ ਦੋ।
ਕੋਈ ਨਹੀਂ ਬੇਬੇ, ਇਹਦੇ ਕੱਪੜੇ ਪਾਏ ਨੇ, ਵੇਖ ਕਿੱਡਾ ਮਹਿੰਗਾ ਕੋਟ ਪਾਈ ਬੈਠਾ।
ਮੈਂ ਜੀਪ ਲੈਣੀ, ਮੈਨੂੰ ਜੀਪ ਲੈ ਕੇ ਦੋ।
ਪਹਿਲਾਂ ਮੈਨੂੰ ਮੇਕਅਪ ਲਿਆ ਕੇ ਦੇ।
ਉਹ ਅੰਦਰ ਪਿਆ, ਉਹ ਲਾ।
ਉਹ ਕਿਉਂ ਲਾਵਾਂ ਮੈਂ ਪੁਰਾਣਾ?
ਮੈਂ ਲੰਡੀ ਜੀਪ ਲੈ ਕੇ ਆਉਣੀ।
ਲੈ ਆ ਜਾ ਤੂੰ ਲੰਡੀ ਜੀਪ। ਲੰਡੀ ਜੀਪ ਵਿੱਚ ਵੀ ਤਾਂ ਮੈਂ ਹਾਰੀ ਸ਼ਿੰਗਾਰੀ ਸੋਹਣੀ ਲੱਗੂੰਗੀ।
ਤੈਨੂੰ ਬਹਾਉਣਾ ਮੈਂ ਲੰਡੀ ਜੀਪ?
ਹੋਰ ਕਿਹਨੂੰ ਬਹਾਏਂਗਾ ਤੂੰ?
ਕੱਲਾ ਬੈਠ।
ਕੱਲਾ ਬੈਠੂਗਾ ਇਹ ਵੱਡਾ।
ਮੂਹਰੇ ਕੱਲਾ ਬੈਠੂਗਾ ਤੇ ਤੈਨੂੰ ਮਗਰ ਛਾਵੜੇ ਚ ਬਹਾ ਲਿਆ।
ਕੋਈ ਨੀ, ਐਵੇਂ ਮੈਨੂੰ ਛਾਵੜੇ ਚ ਬਹਾ ਲੂਗਾ, ਮੈਂ ਸੋਹਣੀ ਤਿਆਰ ਹੋ ਕੇ ਬਹੂੰਗੀ, ਵੱਡਾ ਬੈਠੂਗਾ ਕੱਲਾ।
ਤੈਨੂੰ ਬਹਾਉਣਾ।
ਕੋਈ ਨੀ, ਤੁਸੀਂ ਵੀ ਜਾ ਵੜਿਓ, ਮੈਂ ਕਿਹੜਾ ਤੁਹਾਨੂੰ ਕਹਿੰਦੀ ਨਾ ਜਾਓ ਮਾਂ
ਸਟਿੱਪਣੀ ਹੈਗੀ ਸੱਚ, ਉਹ ਤਾਂ ਸਟਿੱਪਣੀ ਤੇ ਬਹਿ ਜਾਈਂ।
ਕੋਈ ਨੀ, ਤੁਹਾਨੂੰ ਹੀ ਭੈੜੀ ਲੱਗੂਗੀ, ਸਟਿੱਪਣੀ ਤੇ ਬਹਿ ਜਾਊਂਗੀ ਮੈਂ ਤਾਂ, ਪਰ ਜਾਊਂ ਨਾਲ ਤੇਰੇ।
ਠੰਡ ਚ ਮਰ ਜਾਏਗੀ।
ਮਰ ਜਾਂ ਤਾਂ ਮਰ ਜਾਂ, ਕੋਈ ਗੱਲ
ਹਵਾ ਤਾਂ ਆਉਣੀ ਨੀ, ਉਹ ਹਵਾ ਤਾਂ ਲੱਗਣੀ ਆ ਉੱਥੇ।
ਹਵਾ ਤਾਂ ਆਉਣੀ ਨੀ ਤੇ ਹਵਾ ਕੋਈ ਨੀ ਚਾਹੀਦੀ ਹੁੰਦੀ ਠੰਡ ਦੇ ਵਿੱਚ, ਦੱਸ ਭਲਾ।
ਠੰਡ ਦੇ ਵਿੱਚ ਹਵਾ ਲੱਗੂਗੀ ਤਾਂ ਮਰੇਗੀ।
ਤੂੰ ਕਹਿਣਾ ਹਵਾ ਤਾਂ ਆਉਣੀ ਨੀ ਉੱਥੇ, ਵਧੀਆ ਹਵਾ ਨਾ ਆਊਗੀ ਤਾਂ।
ਫਿਰ ਟਾਇਰ ਚ ਬਹਾ ਦਾਂਗੇ।
ਜਿੱਥੇ ਮਰਜ਼ੀ ਬਹਾ ਦੀਂ।
ਰਿਮ ਕੱਢ ਦਾਂਗੇ।
ਚੱਲ ਤੂੰ ਹਾਰ ਸ਼ਿੰਗਾਰ ਜੇ ਤਾਂ ਲਾਵੇਂਗੀ ਤਾਂ ਫੇਰ ਤਾਂ ਬੈਠ ਹੀ ਸਕਦੀ ਆ।
ਲਾਉਂਗੀ ਬੇਬੇ, ਤੂੰ ਮੈਨੂੰ ਦਵਾ ਕੇ ਲਿਆਈਂ ਸਵੇਰੇ ਸਾਰਾ ਕੁਝ।
ਬਸ ਸਾਰਾ ਕੁਝ ਦਵਾ ਲਿਆਉਂਗੀ।
ਜਿਹੜਾ ਅੰਦਰ ਪਿਆ ਨਾ ਉਹ ਚੱਕ ਲੈ ਪਹਿਲਾਂ।
ਚੂੜੀਆਂ ਵੀ, ਨੇਲ ਪੇਂਟਾਂ ਵੀ, ਸਾਰਾ ਕੁਝ ਦਵਾ ਕੇ ਲਿਆਈਂ ਮੈਨੂੰ ਸਵੇਰੇ।
ਕਰ ਦਿਆਂਗੇ। ਹਾਂ, ਸਭ ਕੁਝ ਦਵਾ ਲਿਆਵਾਂਗੀ, ਜੁੱਤੀ ਵੀ ਦਵਾ ਲਿਆਵਾਂਗੀ।
ਜੁੱਤੀ ਵੀ ਲੈਣੀ ਆ ਕਾਲੇ ਰੰਗ ਦੀ।
ਗੋਰੇ ਰੰਗ ਦੀ ਨਹੀਂ ਪੈਣੀ?
ਨਾ, ਗੋਰੇ ਰੰਗ ਦੀ ਨਹੀਂ ਪੈਣੀ, ਮੈਂ ਤਾਂ ਕਾਲੇ ਰੰਗ ਦੀ ਲਾਉਂਗੀ।
ਠੀਕ ਆ।
ਸੱਚ ਬੇਬੇ, ਮੇਰੀ ਭਾਂਜੀ ਦਾ ਵਿਆਹ ਆ ਤੇ ਮੈਨੂੰ ਸੋਹਣੇ ਸੋਹਣੇ ਸੂਟ ਲੈ ਦੇ। ਕੱਲ ਹੀ ਮੈਨੂੰ ਦੱਸਿਆ ਮੰਮੀ ਨੇ ਵੀ ਵਿਆਹ ਦਾ ਪੱਕਾ ਕਰਨ ਵਾਲੇ ਹੀ ਆ, ਦਿਨ ਬੰਨ੍ਹ ਦੇਣਗੇ।
ਮੇਕਅਪ ਲਾਉਂਦੀ ਪਈ ਆ, ਉਹ ਤਾਂ ਨੀ ਘਰੇ ਲਾਉਣਾ ਇਹਨੇ, ਵਿਆਹ 'ਚ ਹੀ ਚਾਹੀਦਾ।
ਤੇ ਵਿਆਹ 'ਚ ਤਾਂ ਕਰਨਾ ਹੀ ਆ ਮੇਕਅਪ ਮੈਂ, ਊਂ ਨਹੀਂ ਕਰਦੀ ਤਾਂ।
ਜਦੋਂ ਵਿਆਹ
ਮੇਕਅਪ ਦਵਾ ਲਿਆਈਂ ਸਵੇਰੇ, ਮੈਂ ਤੈਨੂੰ ਦੱਸਿਆ ਨੀ, ਤੇ ਨਾਲੇ ਦਵਾ ਦੇ ਸੂਟ। ਹੁਣੇ ਤੋਂ ਫਿਕਰ ਪਾਉਂਗੀ ਤੇ ਲੈ ਕੇ ਦੇਂਗੀ ਤੂੰ ਮੈਨੂੰ? ਹਜੇ ਤਾਂ ਮਹੀਨਾ ਪਿਆ ਤੇ ਸੂਟ ਲੈ ਦੇ ਮੈਨੂੰ ਵਧੀਆ ਜਿਹੇ।
ਤੇ ਸੂਟ ਤਾਂ ਬਥੇਰੇ ਪਏ ਆ ਘਰੇ ਵੀ।
ਘਰੇ ਵਾਲੇ ਥੋੜੀ ਮੈਂ ਬੇਬੇ ਪਾਉਂਗੀ, ਲੈ ਦੱਸ, ਭਾਂਜੀ ਦਾ ਵਿਆਹ ਆ।
ਸਿਉਣ ਵਾਲੇ ਪਏ ਆ।
ਸਿਉਣ ਵਾਲੇ ਉਹ ਵੀ ਸਵਾ ਲੂੰਗੀ, ਚਾਰ ਪੰਜ ਤਾਂ ਚਾਹੀਦੇ, ਮੈਂ 5 ਦਿਨ ਪਹਿਲਾਂ ਜਾਊਂਗੀ।
ਭਾਵੇਂ 10 ਦਿਨ ਪਹਿਲਾਂ ਜਾ ਵੜੀਂ, ਸੂਟ ਬੜੇ ਪਏ, ਅਲਮਾਰੀ ਖੋਲ ਕੇ ਵੇਖ।
ਇੱਕ ਮੈਨੂੰ ਹਰੇ ਰੰਗ ਦਾ ਵੈਲਵਟ ਦਾ ਲੈ ਦੀਂ ਸੂਟ, ਚੰਗਾ ਬੇਬੇ?
ਠੀਕ ਹੈ।
ਊਂ ਤਾਂ ਤੂੰ ਮੇਰੇ ਨਾਲ ਲੜਦੀ ਰਹਿੰਦੀ ਆ, ਚੀਜ਼ਾਂ ਤਾਂ ਲੈ ਦਿੰਦੀ ਨੀ ਬੇਬੇ, ਕਾਹਤੋਂ ਲੜਦੀ ਆ ਫਿਰ ਮੇਰੇ ਨਾਲ ਕੰਮ ਪਿੱਛੇ?
ਹੋਰ ਸੇਵਾ?
ਬਸ ਸੂਟ ਲੈ ਦੀਂ।
ਤੇ ਕੰਮ ਤਾਂ ਤੂੰ ਸ਼ਰੀਕਾ ਕਰਦੀ ਆ ਕਿ ਤੂੰ ਕਰ।
ਬੇਬੇ ਫਿਰ ਤੂੰ ਮੈਨੂੰ ਕਹਿੰਦੀ ਰਹਿੰਦੀ, ਮੈਂ ਤਾਂ ਕਹਿ ਦਿੰਦੀ ਹੁੰਨੀ ਆ। ਕੁਛ ਨੀ ਹੁੰਦਾ ਫਿਰ, ਮੈਂ ਤੇਰੀ ਧੀ ਆ, ਸਾਰਾ ਕੁਛ ਹੀ ਆ ਮੈਂ ਤੇਰਾ, ਤੂੰ ਲੈ ਦੇਂਗੀ ਤਾਂ ਫਿਰ ਕੋਈ ਨੀ।
ਚੱਲ ਧੀ ਤਾਂ ਹੈਗੀ ਆ ਤੇ ਪਰ ਸ਼ਰੀਕਾ ਕਾਹਤੋਂ ਕਰਦੀ ਆ? ਹੁਣ ਆਹ ਵੀ ਚੀਜ਼ ਤੂੰ ਚੱਕ ਦਿੰਦੀ, ਆਹ ਵੀ ਤੂੰ ਕਰ ਲੈਂਦੀ, ਆਹ ਵੀ ਤੂੰ ਕਰ ਲੈਂਦੀ।
ਉਹ ਤਾਂ ਬੇਬੇ ਜਦੋਂ ਸਤੀ ਹੁੰਨੀ ਨਾ ਜਵਾਕਾਂ ਦੀ ਸਤਾਈ, ਉਦੋਂ ਕਹਿ ਦਿੰਨੀ ਆ ਮੈਂ।
ਜਵਾਕ 15, 16, ਦੋ ਜਵਾਕ।
ਦੋ ਜਵਾਕ ਹੀ 15 ਵਰਗੇ ਨੇ।
ਹਾਂ, ਇਹ 15 ਵਰਗੇ।
ਦੋ ਜਵਾਕ ਕਿਹੜਾ ਘੱਟ ਨੇ, ਬੜੇ ਭੈੜੇ ਨੇ।
ਕੁਛ ਨੀ ਆਂਹਦੇ ਜਵਾਕ।
ਤੂੰ ਮੈਨੂੰ ਇੱਕ ਦਿਨ ਕੱਲੀ ਰੱਖ ਕੇ ਵਿਖਾਈਂ ਦੋਨੇ ਜਵਾਕਾਂ ਨੂੰ।
ਤੇ ਭਾਵੇਂ 10 ਦਿਨ ਛੱਡ ਜਾ, ਜਵਾਕ ਜੇ ਰੋਵੇ ਤਾਂ ਕਹੀਂ।
ਚੱਲ ਮੈਂ ਤਾਂ ਰੋਟੀਆਂ ਲਾਹੁਣੀ ਆ ਜਾ ਕੇ।
ਨਹੀਂ, ਰੋਟੀਆਂ ਦੀ ਅਜੇ ਕੀ ਲੋੜ ਹੈ, ਅਜੇ ਰਹਿਣ ਦੇ।
ਸੱਚ ਰੋਟੀਆਂ ਤੇ ਮੈਂ ਅੱਜ ਲਾਹੁਣੀਆਂ ਨੇ, ਤੂੰ ਤਾਂ ਸਬਜ਼ੀ ਨਹੀਂ ਚੀਰਦੀ।
ਹਾਂ, ਬਸ ਫਿਰ।
ਮੈਂ ਵੀ ਚਟਨੀ ਬਣਾ ਕੇ ਰੱਖ ਦਿੰਨੀ ਆ, ਆਪੇ।
ਤੇ ਤੂੰ ਚਟਨੀ ਬਣਾ ਕੇ ਰੱਖ ਦੇ ਤੇ ਮੈਂ ਸੂਟ ਨਹੀਂ ਲੈ ਕੇ ਦੇਣੀ। ਚੱਲਣ ਦੇ ਅੱਜ ਕੰਮ।
ਨਹੀਂ ਬੇਬੇ, ਮੈਂ ਬਣਾਉਣੀ ਆ ਸਬਜ਼ੀ, ਮੈਂ ਤਾਂ ਆਪੇ ਚੀਰ ਲੂੰਗੀ। ਲੈ, ਬੇਬੇ ਤਾਂ ਮੇਰੀ ਬਾਹਲੀ ਵਧੀਆ।
ਮੈਂ ਕਾਹਤੋਂ ਨਹੀਂ ਚੀਰਦੀ ਸਬਜ਼ੀ?
ਨਾ ਸਬਜ਼ੀ ਕੀ, ਨਾ ਰੋਟੀਆਂ ਪਕਾ।
ਲੈ ਦੱਸ ਬੇਬੇ, ਕੱਲੀਆਂ ਗਾਜਰਾਂ ਬਣਾਵਾਂ ਕਿ ਆਲੂ ਪਾਵਾਂ ਵਿੱਚ?
ਨਾ, ਕੁਛ ਨਹੀਂ ਬਣਾ।
ਨਾ ਨਾ ਮੇਰੀ ਬੇਬੇ, ਐ ਨਾ ਕਰਿਆ ਕਰ।
ਆਹੋ।
ਬੇਬੇ ਤਾਂ ਮੇਰੀ ਬਾਹਲੀ ਚੰਗੀ ਐ। ਲੈ ਮੈਂ ਤਾਂ ਹੁਣ ਲਾ ਦਿੰਨੀ ਆ ਸਬਜ਼ੀ ਨੂੰ ਤੜਕੇ, ਵੇਖੀ ਤੇ ਜਾਈਂ ਤੂੰ।
ਨਾ ਨਾ, ਨਾ ਮੈਂ ਤੇ ਸ਼ਹਿਰ ਜਾਇਆ ਜਾਵੇ, ਨਾ ਮੈਂ ਦਵਾਵਾਂ ਕੁਛ।
ਦਵਾਉਂਦੀ ਤਾਂ ਤੂੰ ਕਿਵੇਂ ਨਹੀਂ ਸਬਜ਼ੀ, ਜਦੋਂ ਮੈਂ ਰਿੰਨ ਕੇ ਖਵਾਈ ਨਾ ਤੈਨੂੰ ਵਧੀਆ ਗਾਜਰਾਂ ਦੀ।
ਆਪਦੇ ਘਰ ਵਾਲੇ ਨਾਲ ਜਾ ਤੇ ਲਿਆ ਜਾ ਕੇ ਚੀਜ਼ ਵਾਸਤੇ।
ਤੂੰ ਦਵਾ ਕੇ ਲਿਆ, ਮੈਨੂੰ ਤਾਂ ਉਹ ਕੋਈ ਨਹੀਂ ਦਵਾਉਂਦਾ ਅਗਲਾ, ਉਹਦੇ ਤਾਂ ਆਪਦੇ ਨਹੀਂ ਲੱਛਣ ਪੂਰੇ ਆਉਂਦੇ।
ਲੱਛਣ ਆਉਣ ਤੇ ਨਾ ਆਉਣ।
ਉਹ ਤਾਂ ਬਸ ਆਪਦਾ ਲੈ ਲਾ ਮੈਂ।